ਤਿੰਨ ਕੋਠੀਆਂ ਪੈ ਰਹੀਆਂ ਨੇ ਇਹਦੇ ਨਾਲ ਦੀਆਂ।
ਅੱਛਾ, ਇਹਦੇ ਨਾਲ ਦੀਆਂ।
ਹਾਂ, ਦੇਖ ਕੇ ਗਏ ਨੇ ਉਹ ਵੀ, ਹਾਂ।
ਪੂਰੀ ਤਸੱਲੀ ਕਰਾਤੀ ਮੈਂ।
ਸੋਹਣੀ ਸੋਹਣੀ ਚੀਜ਼ ਦੀ ਤਾਂ ਹੁੰਦੀ ਹੈ।
ਹੁੰਦੀ ਹੈ, ਠੀਕ ਹੈ ਜੀ। ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਪਿਛਲੇ ਦਿਨੀ ਮੈਂ ਆ ਪਿੱਛੇ ਤੁਸੀਂ ਕੋਠੀ ਦੇਖ ਰਹੇ ਹੋਵੋਗੇ, ਅਲੀ ਸ਼ੇਰ ਬਣੀ ਹੋਈ ਹੈ, ਪਿੰਡ ਅਲੀ ਸ਼ੇਰ, ਜ਼ਿਲ੍ਹਾ ਸੰਗਰੂਰ। ਤੇ ਪਿਛਲੇ ਦਿਨੀ ਇਹਦੀ ਰੀਲ ਪਾਈ ਸੀ, ਬਹੁਤ ਵਧੀਆ ਰਿਸਪੌਂਸ ਆਇਆ ਤੇ ਬਹੁਤ ਘੱਟ ਏਰੀਆ ਹੈ, ਬਹੁਤ ਸੋਹਣੀ ਗੱਲਬਾਤ ਬਣਾਈ ਹੈ ਆਰਕੀਟੈਕਟ ਨੇ ਤੇ ਬਾਕੀ ਬਾਈ ਜਿਹੜਾ ਮਿਸਤਰੀ ਹੈ, ਮਿਸਤਰੀ ਨੇ ਬਹੁਤ ਵਧੀਆ ਗੱਲਬਾਤ ਬਣਾਤੀ। ਤੇ ਬਾਕੀ ਜਿਹੜੀ ਇਹਦੀ ਫੁੱਲ ਡਿਟੇਲ ਹੈ ਉਹ ਆਪਾਂ ਮਿਲਦੇ ਹਾਂ ਮਕਾਨ ਮਾਲਕਾਂ ਦੇ ਨਾਲ, ਮਾਲਕਾਂ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਆ ਜਾਓ ਜੀ ਫਿਰ। ਹਾਂਜੀ ਬਾਈ ਜੀ, ਕੀ ਹਾਲ ਨੇ?
ਵਧੀਆ ਜੀ।
ਹੋਰ ਠੀਕ ਠਾਕ?
ਹਾਂ ਜੀ, ਵਧੀਆ ਸਾਰਾ।
ਅੱਛਾ, ਤੇ ਆਪਾਂ ਬਾਈ ਜੀ ਸਾਈਜ਼ ਦੀ ਗੱਲ ਕਰੀਏ, ਤੁਸੀਂ ਕੀ ਸਾਈਜ਼ ਦੇ ਵਿੱਚ ਬਣਾਇਆ ਮਕਾਨ ਇਹ ਆਪਣਾ ਜਿਹੜਾ ਹੈਗਾ?
ਇਹ ਬਈ ਆਹ 31 36 ਦਾ ਹੈ, 1100 ਫੁੱਟ, ਹਾਂ, ਲਗਭਗ 1100 ਫੁੱਟ ਹੈ।
31 ਬਾਈ 36, 1100 ਫੁੱਟ ਏਰੀਆ ਕੱਲਾ ਹੇਠਾਂ ਹੇਠਾਂ ਹੀ ਬਣਾਇਆ ਹੈਗਾ?
ਹਾਂ। ਹਾਂ, ਹੇਠਲਾ ਪੋਰਸ਼ਨ ਹੈ।
ਹੇਠਲਾ ਪੋਰਸ਼ਨ ਹੀ ਹੈ। ਅੱਛਾ, 1100 ਫੁੱਟ ਏਰੀਆ ਹੈਗਾ।
ਹੂੰ। ਹਾਂ।
1100 ਫੁੱਟ ਏਰੀਆ ਦੇ ਵਿੱਚ ਜਮਾ ਵਧੀਆ ਗੱਲਬਾਤ ਬਣਾਤੀ। ਹਾਂ।
ਹਾਂ ਵੀਰੇ, ਤੁਸੀਂ ਦੇਖ ਹੀ ਰਹੇ ਹੋ, ਵਧੀਆ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਅੱਛਾ ਬਾਈ ਜੀ, ਮੈਪਿੰਗ ਕਿੱਥੋਂ ਕਰਵਾਈ ਆਪਾਂ ਨੇ ਇਹਦੀ?
ਹੂੰ। ਇਹ ਵੀਰੇ ਬਰੇਟੇ ਹੈਗੀ, ਮਤਲਬ ਆਪਣੀ ਮਨਪ੍ਰੀਤ ਦੀ, ਮਨਪ੍ਰੀਤ ਆਰਕੀਟੈਕਟ ਹੈ।
ਮਨਪ੍ਰੀਤ ਆਰਕੀਟੈਕਟ ਬਰੇਟੇ ਤੋਂ।
ਹਾਂ, ਅਲੀ ਸ਼ੇਰ ਦਾ ਹੀ ਹੈ, ਸਾਡੇ ਪਿੰਡ ਦਾ ਹੀ ਹੈ।
ਅੱਛਾ ਅੱਛਾ, ਪਿੰਡ ਦਾ ਹੀ ਹੈ, ਠੀਕ ਹੈ ਆਪਣੇ।
ਹਾਂ, ਮਤਲਬ ਆਉਂਦਾ ਰਿਹਾ ਉਹ ਨਿਉਆਂ ਵੇਲੇ ਮਿਸਤਰੀ ਨੂੰ ਜਦੋਂ ਲੋੜ ਹੁੰਦੀ ਤੀ।
ਅੱਛਾ ਅੱਛਾ, ਕੰਮ ਕਿਵੇਂ ਲੱਗਿਆ ਉਹਨਾਂ ਦਾ?
ਕੰਮ ਬਹੁਤ ਵਧੀਆ ਵੀਰੇ। ਹਾਂ।
ਵਧੀਆ, ਤਸੱਲੀ ਬਖਸ਼ ਆ ਜਮਾਂ?
ਹਾਂ, ਜਮੀ ਵੀਰੇ।
ਅੱਛਾ ਅੱਛਾ, ਤੇ ਹੋਰ ਲੋਕ ਕੋਈ ਦੇਖ ਰਿਹਾ ਕਿ ਕੋਠੀ ਨੂੰ?
ਹਾਂ ਬਈ, ਨਾਲ ਦੇ ਪਿੰਡ ਦੇ ਆ ਕੇ ਗਏ ਨੇ, ਉਹੀ ਮਿਸਤਰੀ ਪਾ ਰਿਹਾ।
ਅੱਛਾ ਅੱਛਾ, ਉਹੀ ਮਿਸਤਰੀ ਬਾਰੇ ਨਾਲ ਦੇ ਪਿੰਡ ਦੇ ਵਿੱਚ ਇਹਦੀ ਕਾਪੀ ਲੱਗ ਰਿਹਾ ਜਮਾ ਕਰਨਾ।
ਹਾਂ। ਹਾਂ। ਹਾਂ, ਦੋ ਤਿੰਨ ਕੋਠੀਆਂ ਪੈ ਰਹੀਆਂ ਨੇ ਇਹਦੇ ਨਾਲ ਦੀਆਂ।
ਅੱਛਾ, ਇਹਦੇ ਨਾਲ ਦੀਆਂ।
ਹਾਂ, ਦੇਖ ਕੇ ਗਏ ਨੇ, ਉਹ ਵੀ ਕਹਿੰਦੇ ਬਹੁਤ ਵਧੀਆ ਲੱਗੀ ਸਾਨੂੰ।
ਅੱਛਾ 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 ਅੱਛਾ, ਠੀਕ ਹੈ ਗੱਲ।
ਹਾਂ।
ਅੱਛਾ, ਬਜਟ ਦੀ ਗੱਲ ਕਰੀਏ ਬਾਈ ਜੀ, ਬਜਟ ਕਿੰਨਾ ਕੁ ਰਿਹਾ ਫਿਰ ਆਪਣੇ ਦਾ?
ਬਜਟ ਵੀਰੇ 9 ਲੱਖ ਲੱਗ ਗਿਆ ਲਗਭਗ ਹਜੇ ਤੱਕ।
9 ਲੱਖ ਰੁਪਏ ਲੱਗਿਆ।
ਫਰਸ਼ ਰਹਿੰਦਾ ਹਜੇ ਕਿ ਜੋੜੀਆਂ ਰਹਿੰਦੀਆਂ ਨੇ, ਦੋ ਕੁ ਕੰਮ ਰਹਿੰਦੇ ਨੇ, ਬਾਕੀ ਕੰਪਲੀਟ ਹੈ।
ਅੱਛਾ ਜੀ। ਅੱਛਾ ਅੱਛਾ, ਓਕੇ।
ਹੂੰ।
9 ਲੱਖ ਦੇ ਵਿੱਚ ਮਤਲਬ ਵਧੀਆ ਜਮਾ ਨਾ ਹਵੇਲੀ ਬਣਾਤੀ ਪੂਰੀ, ਹੈ ਨਾ?
ਹਾਂ। ਹਾਂ ਵੀਰੇ, ਬਸ ਦੋ ਏਰੀਆ, ਹਾਂ, 1100 ਫੁੱਟ ਹੈ।
ਏਰੀਆ ਵੀ ਘੱਟ ਹੈ ਹਨਾ, 1100 ਫੁੱਟ ਏਰੀਆ ਹੈ ਤੇ ਬਹੁਤ ਹੈ।
ਹਾਂ, ਸਾਨੂੰ ਬਹੁਤ ਹੈ। ਹਾਂ।
ਠੀਕ ਹੈ ਗੱਲ, ਕਾਪੀ ਕਰ ਰਹੇ ਨੇ ਲੋਕ ਮਤਲਬ, ਹਨਾ?
ਹਾਂ ਵੀਰੇ। ਹਾਂ, ਫਿਰ ਸੋਹਣੀ ਸੋਹਣੀ ਚੀਜ਼ ਦੀ ਤਾਂ ਹੁੰਦੀ ਹੈ।
ਪੂਰੀ ਤਸੱਲੀ ਕਰਾਤੀ ਜਮਾ ਨਾ। ਹੁੰਦੀ ਹੈ, ਠੀਕ ਹੈ।
ਹੂੰ।
ਅੱਛਾ, ਵਧੀਆ ਲੱਗਿਆ ਕੰਮ ਬਾਈ ਦਾ, ਆਰਕੀਟੈਕਟ ਦਾ?
ਹਾਂ, ਬਹੁਤ ਵਧੀਆ ਵੀਰੇ। ਹਾਂ, ਬਹੁਤ ਵਧੀਆ।
ਠੀਕ ਹੈ,
ਸਰਵਿਸ ਵੀ ਮੌਕੇ ਮੌਕੇ 'ਤੇ ਜੋ ਲੋੜ ਹੁੰਦੀ ਸੀ ਉਹਦੀ ਆ ਜਾਂਦਾ ਸੀ। ਉਹ ਪਿੰਡ ਦਾ ਹੀ ਸੀ।
ਠੀਕ ਹੈ ਗੱਲ। ਮਤਲਬ ਬਾਹਲੇ ਹਾੜੇ ਨਹੀਂ ਕਢਾਏ ਹੈਗੇ ਆ ਵੀ ਆਉਂਦਾ ਨਹੀਂ ਹੈਗਾ, ਹਨਾ?
ਹਾਂ, ਬਾਹਲੇ ਨਹੀਂ, ਇੱਕ ਫੋਨ 'ਤੇ ਆ ਜਾਂਦਾ ਸੀ।
ਓਕੇ ਓਕੇ, ਠੀਕ ਹੈ ਬਾਈ ਜੀ।
ਹੂੰ।
ਤੇ ਹੋਰ ਕੋਈ ਇਹਦੇ 'ਚ ਖਾਸੀਅਤ ਜੀ? ਕੋਈ ਤੁਹਾਨੂੰ ਕੋਈ ਖਾਸੀਅਤ ਇਹਦੇ 'ਚ ਲੱਗੀ ਹੋਵੇ ਕੋਈ?
ਖਾਸੀਅਤ ਤਾਂ ਵੀਰੇ ਸੋਹਣੀ ਬਸ।
ਅੱਛਾ ਬਾਈ ਜੀ, ਜਿਹੜਾ ਤੁਸੀਂ ਇਹ ਕੰਮ ਹੈਗਾ ਸਾਰਾ ਦਿਹਾੜੀ ਤੇ ਕਰਵਾਇਆ ਜਾਂ ਠੇਕੇ ਤੇ ਕਰਵਾਇਆ?
ਨਾ, ਠੇਕੇ ਦੇ ਵੀਰੇ।
ਠੇਕੇ ਤੇ ਕਰਵਾਇਆ ਜੀ।
ਹਾਂ, ਖੜਾਲਾਂ ਤੋਂ ਆ ਦੇ ਮਿਸਤਰੀ।
ਅੱਛਾ, ਦੇ ਮਿਸਤਰੀ ਨੇੜੇ ਪੈਂਦਾ ਪਿੰਡ ਆਪਣੇ ਇੱਥੇ?
ਹੂੰ। ਹਾਂ, ਨਾਲ ਲੱਗਵਾਂ ਪਿੰਡ ਹੈ ਵੀਰੇ।
ਅੱਛਾ, ਨਾਲ ਲੱਗਦਾ ਪਿੰਡ ਹੈਗਾ।
ਹਾਂ, ਬਹੁਤ ਵਧੀਆ ਬਈ, ਸਾਰਿਆਂ ਨਾਲੋਂ ਵਧੀਆ ਕੰਮ ਕਰਿਆ, ਐ ਜਲੂਸ ਜਿਹਾ ਨਹੀਂ ਕੱਢਿਆ ਉਹਨਾਂ ਨੇ।
ਵਧੀਆ ਲੱਗਿਆ ਕੰਮ ਬਾਈ ਦਾ? ਠੀਕ ਹੈ ਗੱਲ, ਠੀਕ ਹੈ ਠੀਕ ਹੈ, ਓਕੇ, ਠੀਕ ਹੈ ਜੀ।
ਕਿਆ ਸਹੀ ਕਰਿਆ ਟਕਾਈ ਨਾਲ। ਹੂੰ।
ਅੱਛਾ ਬਾਈ ਜੀ, ਜੇ ਇਹਦੇ ਵਿੱਚ ਆਪਾਂ ਬਣਾਉਣ ਦੀ ਗੱਲ ਸੋਚੀਏ ਵੀ ਕੀ ਕੀ ਕੁਛ ਇਹਦੇ ਚ ਸਹੂਲਤ ਜਿਹੜੀ ਕਮਰੇ ਵਗੈਰਾ ਜਾਂ ਕੋਈ ਹੋਰ, ਕਿੰਨੇ ਕੁ ਬਣਾਏ ਆ ਬੈੱਡਰੂਮ?
ਇਹ 'ਚ ਵੀਰੇ ਦੋ ਤਾਂ ਬੈੱਡਰੂਮ ਨੇ, ਬਾਥਰੂਮ ਹੋ ਗਿਆ ਅੰਦਰ ਹੀ, ਸਟੋਰ ਹੋ ਗਿਆ, ਰਸੋਈ ਹੋ ਗਈ, ਪੂਜਾ ਰੂਮ ਹੋ ਗਿਆ ਅਤੇ ਬਾਕੀ ਅੰਦਰ ਦੀਆਂ ਪੌੜੀਆਂ ਨੇ ਮਤਲਬ।
ਅੱਛਾ ਜੀ, ਬਾਥਰੂਮ। ਅੱਛਾ ਜੀ, ਠੀਕ ਹੈ।
ਹਾਂ।
ਅੱਛਾ, ਵੀ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਸਾਰੀ ਸਹੂਲਤ ਹੈਗੀ ਹੈ, ਹਨਾ?
ਹਾਂ। ਹਾਂ, ਫਿਰ ਛੋਟੇ ਪਰਿਵਾਰ ਨੂੰ ਬਹੁਤ ਹੈ ਵੀਰੇ।
ਛੋਟੇ ਪਰਿਵਾਰ ਨੂੰ ਬਹੁਤ ਹੈਗਾ।
ਹਾਂ।
ਵੈਸੇ ਆਪਾਂ ਜਦੋਂ ਦੇਖਦੇ ਹੁੰਦੇ ਵੀ ਹਵੇਲੀ ਦੇਖਦੇ ਹਾਂ, ਕਾਫੀ ਵੱਡੀਆਂ ਵੱਡੀਆਂ ਹਵੇਲੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਦੇਖੋ ਸਹੂਲਤ ਹੁੰਦੀ ਹੈ ਸਾਰੀ।
ਹਾਂ ਹਾਂ।
ਵੀ ਤੁਹਾਡਾ 1100 ਫੁੱਟ ਏਰੀਆ, 1100 ਫੁੱਟ ਏਰੀਆ ਦੇ ਵਿੱਚ ਵੀ ਪੂਰੀ ਸਹੂਲਤ ਹੈ, ਬਹੁਤ ਹੈ ਨਾ।
ਹਾਂ, ਉਨੀ। ਹਾਂ, ਛੋਟੇ ਪਰਿਵਾਰ ਨੂੰ ਬਹੁਤ ਹੈ ਵੀਰੇ। ਹਾਂ।
ਠੀਕ ਹੈ ਬਾਈ ਜੀ, ਠੀਕ ਹੈ ਵੀਰੇ, ਮਿਲ ਕੇ ਬਹੁਤ ਵਧੀਆ ਲੱਗਿਆ, thank you.
ਠੀਕ ਹੈ ਵੀਰੇ, ਕੋਈ ਨਹੀਂ।
ਓਕੇ.
ਹਾਂਜੀ, ਆ ਦੇਖੋ ਪੂਰੇ ਮਕਾਨ ਦੀ ਲੋਕੇਸ਼ਨ, ਫਰੰਟ ਐਲੀਵੇਸ਼ਨ ਤੇ ਜਮਾ ਹੂਬਹੂ ਕਾਪੀ ਬਣਾਤਾ। ਆਰਕੀਟੈਕਟ ਦੀ ਵੀ ਘੈਂਟ ਗੱਲਬਾਤ ਹੈ ਤੇ ਮਿਸਤਰੀ ਦੀ ਵੀ ਘੈਂਟ ਗੱਲਬਾਤ ਹੈ। ਤੇ ਦੋਸਤੋ, 9 ਲੱਖ ਰੁਪਏ ਦੇ ਵਿੱਚ ਜੇ ਚਾਹੀਏ ਆਪਾਂ ਕਲਾਸੀਕਲ ਟਾਈਪ ਦਾ ਡਿਜ਼ਾਈਨ ਜਿਹੜਾ ਬਣਨਾ, ਬਹੁਤ ਮੁਸ਼ਕਲ ਗੱਲ ਹੁੰਦੀ ਹੈ ਵੀ 9 ਲੱਖ ਰੁਪਏ ਦੇ ਵਿੱਚ ਆਰਕੀਟੈਕਟ ਨੇ ਤੇ ਮਿਸਤਰੀ ਨੇ ਦੋਨਾਂ ਨੇ ਘੈਂਟ ਗੱਲਬਾਤ ਬਣਾਤੀ। ਹਾਂਜੀ ਮਿੱਤਰੋ, ਜਿਵੇਂ ਤੁਸੀਂ ਦੇਖਿਆ ਸੀਗਾ ਵੀ 1100 ਫੁੱਟ ਏਰੀਏ ਦੇ ਵਿੱਚ ਪੂਰੀ ਜਿਹੜੀ ਹਵੇਲੀ ਦੀ ਫੀਲਿੰਗ ਹੈ ਨਾ, ਉਹ ਆਉਂਦੀ ਹੈ ਆਪਾਂ ਨੂੰ। ਤੇ ਇੱਕ ਨਾਰਮਲ ਪਰਿਵਾਰ ਵਾਸਤੇ ਵਧੀਆ ਹੈਗਾ, ਵਧੀਆ ਰਿਹਾਇਸ਼ ਹੈ। 9 ਲੱਖ ਰੁਪਏ ਜਿੰਨੇ ਆਪਾਂ ਮੰਨਦੇ ਵੀ ਨਾਰਮਲ ਪਰਿਵਾਰ ਨੂੰ 9 ਲੱਖ ਰੁਪਏ ਦੇ ਵਿੱਚ ਮਕਾਨ ਹੈ ਜਿਹੜਾ ਬਹੁਤ ਸੋਹਣਾ ਤਿਆਰ ਹੋ ਗਿਆ। ਪਿੱਛੇ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ ਮਕਾਨ, ਤੇ ਬਹੁਤ ਘੈਂਟ ਗੱਲਬਾਤ ਬਣਾਈ ਆ ਬਾਈ ਨੇ। ਤੇ ਬਾਕੀ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਆਪਣਾ YouTube channel ਹੈ ਜੋ, ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਜੀ। ਧੰਨਵਾਦ ਦੋਸਤੋ।